ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 24 ਅਗਸਤ 2016, 9 ਭਾਦੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਅਹਿਮ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਕਿ ਹੁਣ ਫੇਸਬੁੱਕ ਰਾਹੀਂ ਵੀ ਸਾਡੇ ਨਾਲ ਜੁੜਦੇ ਨੇ ਔਰ ਉਹਨਾਂ ਦੀ ਕਾਫੀ ਜਿਹੜੀ ਹੈ ਉਹ ਕ੍ਰੀਏਟਿਵ ਇਨਪੁਟ ਹੈ, ਬੜੇ ਉਸਾਰੂ ਉਹਨਾਂ ਦੇ ਸੁਝਾਅ ਨੇ ਔਰ ਅਸੀਂ ਆਸ ਵੀ ਕਰਦੇ ਹਾਂ ਕਿਉਂਕਿ ਇਸ ਤਰੀਕੇ ਨਾਲ ਅਸੀਂ ਇਨਸਟੈਂਟਲੀ ਵੀ ਜਿਹੜਾ ਹੈ ਆਪਣੇ ਦਰਸ਼ਕਾਂ ਨਾਲ ਜੁੜੇ ਹਾਂ।
ਜੀ। ਜੀ।
ਔਰ ਇੱਕ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜੇ ਵੀ ਵੀਰ ਭੈਣਾਂ ਕੋਈ ਸਵਾਲ ਲਿਖਦੇ ਨੇ ਉਹ ਸ਼ਾਰਟ ਰੱਖੋ, ਬਹੁਤ ਸਾਰੀਆਂ ਗ੍ਰੀਟਿੰਗਸ ਜਾਂ ਸ਼ਲਾਘਾ ਦੀ ਨਹੀਂ ਲੋੜ ਹੈ ਕਿਉਂਕਿ ਸਮਾਂ ਸੀਮਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਕਮੈਂਟ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਲਾਈਵ ਆਉਂਦੇ ਨੇ ਉਹਨਾਂ ਨੂੰ ਸ਼ਾਮਲ ਕਰ ਸਕੀਏ।
ਜੀ ਜੀ।
ਔਰ ਇਹਦੇ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਨਵਾਂ ਫੀਚਰ ਵੀ ਐਡ ਹੋਇਆ ਔਰ ਅਸੀਂ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ।
ਜੀ ਬਿਲਕੁਲ।
ਜਿਹੜੇ ਦੋ ਤਿੰਨ ਇਸ਼ੂ ਅੱਜ ਦੀ ਵਿਚਾਰ ਲਈ ਮੈਂ ਚੁਣੇ ਨੇ, ਇੱਕ ਜਿਹੜਾ ਅੱਜ ਆਲਮੋਸਟ ਸਿਰਫ ਭਾਰਤ ਦੇ ਮੀਡੀਆ 'ਚ ਹੀ ਨਹੀਂ ਜਾਂ ਸਾਊਥ ਏਸ਼ੀਅਨ ਮੀਡੀਆ 'ਚ ਹੀ ਨਹੀਂ, ਆਸਟ੍ਰੇਲੀਅਨ ਮੀਡੀਆ 'ਚ ਵੀ ਛਾਇਆ ਹੋਇਆ ਔਰ ਆਸਟ੍ਰੇਲੀਅਨ ਅਖਬਾਰ ਦੀ ਆਸਟ੍ਰੇਲੀਅਨ ਜਿਹੜੀ ਕਿ ਸਿਡਨੀ ਤੋਂ ਛਪਦੀ ਹੈ, ਉਹਦੀ ਲੀਡ ਐਕਸਕਲੂਸਿਵ ਸਟੋਰੀ ਹੈ।
ਜੀ।
ਔਰ ਇਹ ਸਟੋਰੀ ਦਾ ਤਾਲੁਕ ਭਾਰਤ ਦੇ ਉਸ ਫੌਜੀ ਵਿੰਗ, ਜਦੋਂ ਅਸੀਂ ਤਿੰਨ ਫੋਰਸਿਸ ਦੀ ਗੱਲ ਕਰਦੇ ਹਾਂ, ਇੱਕ ਧਰਤੀ ਤੇ ਲੜਨ ਵਾਲੇ ਨੇ ਉਹਨੂੰ ਇਨਫੈਂਟਰੀ ਕਹਿੰਦੇ ਨੇ, ਇੱਕ ਹਵਾ 'ਚ ਲੜਦੇ ਨੇ ਉਹਨੂੰ ਏਅਰ ਫੋਰਸ ਕਹਿੰਦੇ ਨੇ, ਤੀਸਰਾ ਪਾਣੀ 'ਚ ਜਿਸ ਨੂੰ ਨੇਵੀ ਕਹਿੰਦੇ ਨੇ। ਔਰ ਭਾਰਤ ਦੀ ਨੇਵੀ ਜਿਹੜੀ ਹੈ ਉਹ ਅੰਗਰੇਜ਼ਾਂ ਦੇ ਜ਼ਮਾਨੇ 'ਚ ਹੀ ਉਹਨਾਂ ਨੇ, ਕਿਉਂਕਿ ਬ੍ਰਿਟਿਸ਼ਰਸ ਜਾਂ ਸਾਰੀਆਂ ਹੀ ਜਿਹੜੀਆਂ ਯੂਰਪੀਅਨ ਕੋਲੋਨੀਅਲ ਪਾਵਰਸ ਰਹੀਆਂ ਉਹਨਾਂ ਦੀ ਐਕਸਪਰਟੀਜ਼ ਸੀ ਨੇਵੀ ਕਰਕੇ, ਇਸੇ ਲਈ ਕੋਲੰਬਸ ਇੱਥੇ ਪਹੁੰਚ ਗਿਆ, ਵਾਸਕੋ ਡੀ ਗਾਮਾ ਉੱਥੇ ਪਹੁੰਚ ਗਿਆ, ਦੁਨੀਆ ਭਰ 'ਚੋਂ ਉਹਨਾਂ ਨੇ ਜਿਹੜਾ ਉਹ ਇਸ ਪਾਣੀ ਦਾ ਸਹਾਰਾ ਲੈ ਕੇ ਸਮੁੰਦਰਾਂ ਦਾ ਜਿਹੜਾ ਥਾਂ ਥਾਈਂ ਪਹੁੰਚ ਕੀਤੀ ਔਰ ਛੋਟੇ ਛੋਟੇ ਮੁਲਕ ਯੂਰਪ ਦੇ ਸਾਰੀ ਦੁਨੀਆ ਵੰਡ ਕੇ ਬਹਿ ਗਏ।
ਜੀ।
ਔਰ ਬ੍ਰਿਟਿਸ਼ਰਸ ਨੇ ਲਗਭਗ 200 ਸਾਲ ਦੇ ਪੀਰੀਅਡ 'ਚ, ਕਿਉਂਕਿ ਉਹਨਾਂ ਦੀ ਸ਼ੁਰੂਆਤ ਵੀ ਇਸ ਦੇ ਨਾਲ ਹੀ ਹੋਈ ਸੀ, ਵਪਾਰੀਆਂ ਦੇ ਤੌਰ ਤੇ ਆਏ ਭਾਰਤ ਦੇ ਵਿੱਚ ਨੇਵੀ ਦੇ ਸਿਸਟਮ ਨੂੰ ਵੀ ਉਹਨਾਂ ਨੇ ਡਿਵੈਲਪ ਕੀਤਾ ਔਰ ਦੂਸਰੇ ਸੰਸਾਰ ਜੰਗ ਵੇਲੇ ਇਹ ਵੱਡੀ ਲੋੜ ਵੀ ਸੀ ਉਹਨਾਂ ਦੀ ਕਿ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ, ਕਿਉਂਕਿ ਜੰਗ ਯੂਰਪ 'ਚ ਲੜੀ ਜਾ ਰਹੀ ਸੀ, ਏਸ਼ੀਆ 'ਚ ਸੀ, ਕਿਤੇ ਨਾ ਕਿਤੇ ਅਫਰੀਕਾ 'ਚ ਵੀ ਉਸ ਦਾ ਸੀ, ਸੈਂਟਰਲ ਏਸ਼ੀਆ 'ਚ ਸੀ। ਸੋ 47 ਦੀ ਵੰਡ ਵੇਲੇ ਜਿਹੜਾ ਭਾਰਤ ਪਾਕਿਸਤਾਨ ਦੇ ਵਿਚਾਲੇ ਹੋਈ, ਨੇਵੀ ਦਾ ਬਹੁਤਾ ਜਿਹੜਾ ਸਾਜ਼ੋ ਸਮਾਨ ਜਾਂ ਬਹੁਤਾ ਹਿੱਸਾ ਜਿਹੜਾ ਉਹ ਭਾਰਤ ਨੂੰ ਮਿਲਿਆ ਔਰ ਉਹਨਾਂ ਦਾ ਭਾਰਤ ਦਾ ਐਜ ਰਿਹਾ। ਔਰ ਕਿਉਂਕਿ ਹੁਣ ਓਸ਼ਨ ਜਿਹਦਾ ਨਾਂ ਜਿਹੜਾ ਉਹ ਕਦੇ ਅਰੇਬੀਅਨ ਓਸ਼ਨ ਸੀ, ਉਹ ਹੁਣ ਉਹਨਾਂ ਨੇ ਇੰਡੀਅਨ ਓਸ਼ਨ ਬਣਾਇਆ ਹੋਇਆ, ਉਸ ਦੇ ਵਿੱਚ ਉਹ ਆਪਣੀ ਸਰਦਾਰੀ ਸਮਝਦੇ ਨੇ ਕਿ ਵੀ ਸਾਡੀ ਹੈ।
ਜੀ।
ਔਰ ਚੀਨ ਨੇ ਵੀ, ਕਿਉਂਕਿ ਜਦੋਂ ਅਸੀਂ ਸਾਊਥ ਚਾਈਨਾ ਸੀ ਦੀ ਗੱਲ ਕਰਦੇ ਹਾਂ, ਕਿਉਂਕਿ ਜਿਨ੍ਹਾਂ ਜ਼ਮਾਨਿਆਂ ਦੇ ਵਿੱਚ ਸਮੁੰਦਰ ਦੇ ਉੱਤੇ ਜਾਂ ਸਮੁੰਦਰ ਰਾਹੀਂ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਜਾਣ ਦੀਆਂ ਦੇ ਜਹਾਜ਼ ਔਰ ਦੂਸਰੀਆਂ ਚੀਜ਼ਾਂ ਡਿਵੈਲਪ ਹੋਈਆਂ, ਉਦੋਂ ਅਜੇ ਬਹੁਤਾ ਨਹੀਂ ਸੀ ਕਿ ਸਮੁੰਦਰ ਦੇ ਥੱਲੇ ਤੇਲ ਵੀ ਹੁੰਦਾ ਪਾਣੀ ਦੇ ਵਿੱਚ ਜਾਂ ਦੂਸਰੇ ਜਿਹੜੇ ਮਿਨਰਲਸ ਔਰ ਦੂਸਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ।
ਪਰ 20ਵੀਂ ਸਦੀ ਦੇ ਸੈਕੰਡ ਪਾਰਟ 'ਚ ਬਹੁਤ ਕੁਝ ਜਿਹੜਾ ਹੈ ਉਹ ਇਹਦੇ ਨਾਲ ਜੁੜਿਆ। ਔਰ ਸਕਾਟਲੈਂਡ ਦੀ ਜੇ ਆਜ਼ਾਦੀ ਦੀ ਗੱਲ ਵੀ ਨਿਕਲੀ, ਉਹਦੇ 'ਚ ਇੱਕ ਵੱਡਾ ਰੀਜ਼ਨ ਇਹ ਵੀ ਸੀ ਕਿ ਜਿਹੜਾ ਸਕਾਟਲੈਂਡ ਦੇ ਨਾਲ ਲੱਗਦਾ ਸਮੁੰਦਰ ਹੈ, ਉਹਦੇ 'ਚ ਬਹੁਤ ਵੱਡਾ ਭੰਡਾਰ ਤੇਲ ਦਾ ਮਿਲਿਆ। ਚਲੋ ਇਹ ਇੱਕ ਵੱਖਰਾ ਵਿਸ਼ਾ ਹੈ, ਲੇਕਿਨ ਭਾਰਤ ਨੇ ਜਿਹੜੀ ਹੈ ਆਪਣੀ ਨੇਵਲ ਜਿਹੜੀ ਹੈ ਉਹ ਪਾਵਰ ਦਾ ਨੂੰ ਈਵਨ ਪਾਕਿਸਤਾਨ ਦੇ ਨਾਲ 65 ਜਾਂ 71 ਦੇ ਵੇਲੇ ਵੀ ਡਿਸਪਲੇ ਕੀਤਾ।
ਜੀ।
ਔਰ ਇਹਨਾਂ ਦੀ ਇਹ ਕੋਸ਼ਿਸ਼ ਸੀ ਕਿ ਵੀ ਜੇ ਕਰਾਚੀ ਪੋਰਟ ਨੂੰ ਜਿਹੜਾ ਉਹ ਬਲੌਕ ਕਰ ਦਿੱਤਾ ਜਾਏ ਤੇ ਪਾਕਿਸਤਾਨ ਦੀ ਇਕਨੋਮਿਕਲ ਜਿਹੜੀ ਹੱਬ ਹੈ ਉਹਨੂੰ ਕੱਟਿਆ ਜਾ ਸਕਦਾ ਹੈ। ਹਾਲਾਂਕਿ ਇਹਨਾਂ ਦਾ ਬਲੌਕੇਡ ਕਰਾਚੀ ਦਾ ਓਨਾ ਕਾਮਯਾਬ ਨਹੀਂ ਹੋਇਆ। ਇਸ ਦੇ ਉਲਟ ਪਾਕਿਸਤਾਨ ਦੀ ਇੱਕ ਪਣਡੁੱਬੀ ਨੇ, ਸਬਮੈਰੀਨ ਨੇ ਜਿਹੜਾ ਸ਼ਾਇਦ 71 ਦੇ ਵਿੱਚ ਆ ਕੇ ਇਹਨਾਂ ਦੇ ਮੇਨ ਥਾਂ ਦੇ ਉੱਤੇ ਕਾਫੀ ਨੁਕਸਾਨ ਕੀਤਾ, ਕਾਫੀ ਕੈਜੁਅਲਟੀਜ਼ ਹੋਈਆਂ। ਸੋ ਸਮੁੰਦਰ ਦੇ ਵਿੱਚ ਜਹਾਜ਼ਾਂ ਦੀ ਲੜਾਈ ਜਾਂ ਦੂਸਰਿਆਂ ਨਾਲੋਂ, ਕਿਉਂਕਿ ਹੁਣ ਤਾਂ ਨਿਊਕਲੀਅਰ ਆਰਮਡ ਔਰ ਦੂਸਰੀਆਂ ਦੋਨੋਂ ਹੀ ਮੁਲਕ ਨੇ, ਪਣਡੁੱਬੀ ਜਿਹੜਾ ਸ਼ਬਦ ਦੀ ਪਾਣੀ ਤੋਂ ਪਨ ਹੈ, ਪਨ ਘੱਟ ਵੀ ਇਹਦੇ ਤੋਂ ਹੀ ਬਣਿਆ ਜਿੱਥੇ ਪਾਣੀ ਹੁੰਦਾ, ਪਣਡੁੱਬੀ ਜਿਹੜੀ ਪਾਣੀ ਦੇ ਵਿੱਚ ਡੁੱਬੀ ਰਹਿੰਦੀ, ਉਹਨੂੰ ਸਬਮੈਰੀਨ ਕਹਿੰਦੇ ਨੇ।
ਜੀ।
ਔਰ ਇਹ ਸਬਮੈਰੀਨ ਜਿਹੜੀਆਂ ਨੇ ਇਹ ਕਾਫੀ ਸਮੁੰਦਰ ਦੇ ਥੱਲੇ ਤੱਕ ਔਰ ਇਹਨਾਂ ਦੇ ਚੋਂ ਬਹੁਤ ਸਾਰੀ ਇਹ ਡਿਟੈਕਟ ਨਹੀਂ ਹੁੰਦੀਆਂ, ਔਰ ਇਹਦੇ ਲਈ ਜਿਹੜੇ ਸਿਗਨਲਿੰਗ ਹੈ ਜਾਂ ਦੂਸਰਾ ਹੈ, ਇੱਕ ਬੜਾ ਕੰਪਲੈਕਸ ਜਿਹਾ ਪ੍ਰੋਸੈਸ ਹੈ। ਔਰ ਦੁਨੀਆ ਦੇ ਕੁਝ ਦੇਸ਼ ਜਿਨ੍ਹਾਂ ਚੋਂ ਫਰਾਂਸ ਖਾਸ ਤੌਰ ਤੇ ਹੈ, ਉਹ ਉਹਨਾਂ ਨੂੰ ਐਕਸਪਰਟੀਜ਼ ਹਾਸਲ ਹੈ ਕਿ ਉਹ ਸਬਮੈਰੀਨ ਬਣਾਉਣ ਦੇ ਵਿੱਚ ਮੁਹਾਰਤ ਰੱਖਦੇ ਨੇ।
ਜੀ।
ਔਰ ਇਸੇ ਲਈ ਜਿਹੜੇ ਮੁਲਕਾਂ ਦੇ ਕੋਲ ਇਸ ਕਿਸਮ ਦੀ ਟੈਕਨੋਲੋਜੀ ਹੁੰਦੀ ਹੈ, ਉਹ ਫਿਰ ਮੂੰਹ ਮੰਗੇ ਜਿਹੜੇ ਨੇ ਉਹ ਪੈਸੇ ਵੀ ਲੈਂਦੇ ਨੇ। ਔਰ ਇਹੀ ਜਦੋਂ ਅਸੀਂ ਇਹਨਾਂ ਪੱਛਮੀ ਤਾਕਤਾਂ ਦੀ ਆਰਥਿਕਤਾ ਦੀ ਗੱਲ ਕਰਦੇ ਹਾਂ ਤੇ ਇਹ ਸਾਰੇ ਆਰਮਜ਼ ਐਕਸਪੋਰਟਰ ਨੇ, ਕੋਈ ਜਿਹੜਾ ਜੰਗ ਦੇ ਮੈਦਾਨ 'ਚ ਲੜੇ ਜਾਣ ਵਾਲੇ ਆਰਮਜ਼, ਕੋਈ ਜਹਾਜ਼ ਨੇ, ਕਦੇ F-16, ਕਦੇ ਦੂਸਰੇ ਤੀਸਰੇ ਅਪਡੇਟ ਕਰਕੇ ਫਿਰ ਉਹਦਾ ਭਾਅ ਵਧਾ ਦਿੰਦੇ ਨੇ।
ਜੀ।
ਸੋ ਸਬਮੈਰੀਨਸ ਦੇ ਮਾਮਲੇ ਦੇ ਵਿੱਚ ਫਰਾਂਸ ਨੇ ਭਾਅ ਵੀ ਆਪਣਾ ਰੱਖਿਆ ਹੁੰਦਾ ਔਰ ਉਹਨਾਂ ਦੀ ਇੱਕ ਕੰਪਨੀ ਹੈ DCN, ਜਿਹਦੇ ਵਿੱਚ ਲਗਭਗ 62% ਸ਼ੇਅਰ ਜਿਹੜੇ ਨੇ ਉਹ ਫ੍ਰੈਂਚ ਗਵਰਨਮੈਂਟ ਦੇ ਨੇ ਔਰ ਉਹ ਉਸ ਨੂੰ ਬਣਾਉਂਦੇ ਨੇ। ਔਰ ਐਤਕੀ ਉਹਨਾਂ ਦੀ ਭਾਰਤ ਦੇ ਨਾਲ ਕੁਝ ਸਮਾਂ ਪਹਿਲਾਂ ਮਨਮੋਹਨ ਸਿੰਘ ਸਰਕਾਰ ਦੇ ਵੇਲੇ ਡੀਲ ਹੋਈ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ 6 ਨਵੀਆਂ ਪਣਡੁੱਬੀਆਂ ਜਿਹੜੀਆਂ ਉਹ ਬਣਾ ਕੇ ਦੇਵਾਂਗੇ, ਬਣਾਵਾਂਗੇ ਵੀ ਅਸੀਂ ਬੰਬੇ ਦੇ ਵਿੱਚ।
ਜੀ।
ਔਰ ਉਹ ਜਿਹੜੀਆਂ 6 ਪਣਡੁੱਬੀਆਂ ਨੇ ਉਹਨਾਂ 'ਚ ਇੱਕ ਜਿਹੜੀ ਹੈ 2016 ਦੇ ਐਂਡ ਤੱਕ ਡਿਲੀਵਰ ਹੋਏਗੀ, ਬਾਕੀ 2020 ਤੱਕ। ਔਰ ਇਹਦੀ ਅਪਰੋਕਸੀਮੇਟਲੀ $4 ਬਿਲੀਅਨ, ਇਹ ਹੁਣ ਕਿੰਨੇ ਹਜ਼ਾਰ ਕਰੋੜ ਬਣਦਾ, ਉਹਨੂੰ ਤੁਸੀਂ ਅੱਗੇ 60 65 ਜਿੰਨੇ ਵੀ ਡਾਲਰ ਦੇ ਬਰਾਬਰ ਰੁਪਈਏ ਬਣਦੇ ਨੇ ਉਹਨਾਂ ਨਾਲ ਤੁਸੀਂ ਉਹਨੂੰ ਜ਼ਰਬ ਦੇ ਲਓ। ਸੋ ਕੁੱਲ ਮਿਲਾ ਕੇ $4 ਬਿਲੀਅਨ ਬਹੁਤ ਵੱਡਾ ਅਮਾਉਂਟ, ਔਰ ਆਲਰੇਡੀ ਉਹਨਾਂ ਦੀ ਜਿਹੜੀ ਹੈ ਮੈਨੂਫੈਕਚਰਿੰਗ ਬੰਬੇ ਦੇ ਵਿੱਚ ਚੱਲ ਰਹੀ ਹੈ ਔਰ ਪਹਿਲੀ ਬਾਈ ਦਾ ਈਅਰ ਐਂਡ 5-6 ਮਹੀਨੇ ਬਾਅਦ india ਦੇ ਜਿਹੜਾ ਨੇਵਲ ਫਲੀਟ ਹੈ ਉਹਦੇ ਸ਼ਾਮਲ ਹੋਣੀ ਸੀ।
ਜੀ।
ਹੁਣ ਜ਼ਾਹਰ ਹੈ ਕਿ ਇਸ ਦੇ ਵਿੱਚ ਜਿਹੜੇ ਇੰਨੇ $4 ਬਿਲੀਅਨ ਦੀਆਂ 6 ਪਣਡੁੱਬੀਆਂ ਦਾ ਸੌਦਾ ਹੈ, ਇਹਦੇ ਨਾਲ ਇਹ ਨਿਊਕਲੀਅਰ ਮਿਸਾਈਲਸ ਨਾਲ ਲੈਸ ਹੁੰਦੀਆਂ ਨੇ, ਕਿਉਂਕਿ ਹੁਣ ਉਹ ਜ਼ਮਾਨੇ ਨਹੀਂ ਨੇ ਹੀਰੋਸ਼ੀਮਾ ਨਾਗਾਸਾਕੀ ਦੀ ਤਰ੍ਹਾਂ ਕਿ ਕੋਈ ਜਹਾਜ਼ ਉੱਡੇਗਾ ਉਹ ਜਾ ਕੇ ਬੰਬ ਡ੍ਰੌਪ ਕਰੇਗਾ, ਕਿਉਂਕਿ ਜਿਹੜੀ ਨਿਊਕਲੀਅਰ ਹਥਿਆਰਾਂ ਦੀ ਵੀ ਡਿਲੀਵਰੀ ਹੈ ਉਹ ਮਿਸਲ ਸਿਸਟਮ ਨਾਲ ਹੈ, ਮਿਸਾਈਲਾਂ ਨਾਲ ਹੈ, ਔਰ ਉਹ ਗਰਾਊਂਡ ਤੇ ਵੀ ਨੇ ਔਰ ਉਹਦੇ ਤੇ ਹੀ ਨਿਊਕਲੀਅਰ ਹੈੱਡ ਫਿੱਟ ਹੋ ਜਾਂਦੇ ਨੇ।
ਜੀ।
ਇਸੇ ਤਰ੍ਹਾਂ ਜਿਹੜੀਆਂ ਪਣਡੁੱਬੀਆਂ ਨੇ ਇਹ ਜਿਹੜੀਆਂ ਭਾਰਤ ਨੇ ਸੀ ਇਹ ਨਿਊਕਲੀਅਰ ਲੈਸ ਪਣਡੁੱਬੀਆਂ। ਹੁਣ ਇੱਕ ਪੰਜਾਬੀ ਦਾ ਅਖਾਣ ਹੈ ਕਿ ਵੀ ਪਿੰਡ ਅਜੇ ਬੱਝਾ ਨਹੀਂ ਤੇ ਉਚੱਕੇ ਪਹਿਲਾਂ। ਹੁਣ ਹੈਰਾਨੀ ਇਸ ਗੱਲ ਦੀ ਹੈ ਕਿ ਵੀ ਜੇ ਤਾਂ ਕੋਈ ਉਸ ਖਿੱਤੇ ਦੇ ਵਿੱਚ ਹੁੰਦਾ ਫਿਰ ਤਾਂ ਉਹ ਤੁਸੀਂ ਪਾਕਿਸਤਾਨ ਦੀ ISI ਨੂੰ ਬਲੇਮ ਕਰ ਦਿਓ, ਕਿਸੇ ਹੋਰ ਨੂੰ ਕਰ ਦਿਓ। ਹੁਣ ਜਿਹੜੀ ਬੜੀ ਵੱਡੀ ਖਬਰ ਅੱਜ ਦੀ ਆਸਟ੍ਰੇਲੀਅਨ ਅਖਬਾਰ ਦੇ ਵਿੱਚ ਹੈ ਕਿ ਇਹ ਜਿਹੜਾ ਭਾਰਤ ਦੀਆਂ ਹੁਣ ਇਹਦੇ ਵਿੱਚ ਬਹੁਤ ਕੁਝ ਜੁੜਿਆ ਹੁੰਦਾ ਜਦੋਂ ਅਸੀਂ, ਕਿਉਂਕਿ ਜੇ ਜਿਹੜੀ ਸਬਮੈਰੀਨਸ ਦੀ ਐਫੀਕੇਸੀ ਹੁੰਦੀ ਹੈ ਉਹ ਹੁੰਦੀ ਹੈ ਉਹਨਾਂ ਦੀ ਸੀਕ੍ਰੇਸੀ, ਕਿ ਉਹਨੇ ਕਿਵੇਂ ਕੰਮ ਕਰਨਾ ਹੈ, ਵੇਵਲੈਂਥ ਕੀ ਹੈ, ਕਿੱਧਰ ਕੀ ਹੈ।
ਜੀ।
ਮੈਨੂੰ ਬਹੁਤ ਸਾਰੀਆਂ ਟੈਕਨੀਕਲ ਟਰਮਸ ਦਾ ਵੀ ਨਹੀਂ ਪਤਾ, ਪਰ ਜਿਹੜੀਆਂ ਮੈਂ ਕੱਢੀਆਂ ਵੀ ਨੇ ਮੈਂ ਸਮਝਦਾ ਵੀ ਇਹ ਟੂ ਮੱਚ ਕਨਫਿਊਜ਼ ਕਰਨ ਵਾਲੀਆਂ ਨੇ। ਪਰ ਸਿੰਪਲ ਗੱਲ ਇਹ ਹੈ ਕਿ ਜਿਹੜੀ ਪਾਕਿਸਤਾਨ ਦੀ ਇੱਕ ਸਬਮੈਰੀਨ ਭਾਰਤ 'ਚ ਆ ਵੜੀ ਸੀ ਭਾਰਤੀ ਪਾਣੀਆਂ 'ਚ, ਉਹਨਾਂ ਨੇ ਬਹੁਤ ਨੁਕਸਾਨ ਕੀਤਾ ਸੀ, ਉਹ ਡਿਟੈਕਟ ਨਹੀਂ ਸੀ ਹੋਈ। ਔਰ ਇਸ ਲਈ ਬਹੁਤ ਸਾਰਾ ਸਿਸਟਮ ਜਿਹੜਾ ਹੈ ਇਹਨਾਂ ਦਾ ਉਹ ਹੁੰਦਾ ਹੈ ਜਿਹੜਾ ਜਿਹਦੇ ਖੁਫੀਆ ਕੋਡ ਹੁੰਦੇ ਨੇ, ਜਿਸ ਦੀ ਇੱਕ ਖੁਫੀਆ ਤੌਰ ਤਰੀਕੇ ਹੁੰਦੇ ਨੇ ਉਹਨੂੰ ਆਪਰੇਟ ਕਰਨ ਦੇ। ਹੁਣ ਆਸਟ੍ਰੇਲੀਅਨ ਅਖਬਾਰ ਨੇ ਇਹ ਦਾਅਵਾ ਕੀਤਾ ਔਰ ਉਹਦੇ 'ਚ ਉਹਨਾਂ ਨੇ ਕਾਫੀ ਜਿਹੜੇ ਨੇ ਉਹ ਛਾਪ ਵੀ ਦਿੱਤੇ ਕਿ 22,400 ਪੇਜ ਜਿਹੜੇ ਖੁਫੀਆ ਡਾਕੂਮੈਂਟ ਇਹਨਾਂ ਪਣਡੁੱਬੀਆਂ ਦੀ ਜਿਹੜੀ ਇਨਸਾਈਡ ਵਰਕਿੰਗ ਨਾਲ ਸੰਬੰਧਿਤ ਨੇ ਉਹ ਉਹਨਾਂ ਦੇ ਕੋਲ ਨੇ।
ਜੀ।
ਸੋ ਜ਼ਾਹਰ ਹੈ ਕਿ ਬੇਸਿਕ ਪੋਜੀਸ਼ਨ ਇਹਨਾਂ ਦੀ ਜਿਹੜੀ ਹੈ ਉਹ ਕੰਪਰੋਮਾਈਜ਼ ਹੋ ਗਈ।
ਜੀ।
ਔਰ ਇਸ ਖਬਰ 'ਚ ਹੈ ਹੀ ਇਹ ਹੈ ਦੀ beginning, India's bid to shore up its naval capabilities and have the tactical edge over rivals has taken a hit with around 22,400 pages of technical data relating to six Scorpene class submarines having been leaked, compromising abilities of the underwater vessels. The subs are being built for the Navy in collaboration with a French company. ਬਾਕੀ ਬਹੁਤ ਸਾਰਾ ਉਹੀ ਕੁਛ ਹੈ ਜੋ ਮੈਂ ਆਲਰੇਡੀ ਇਹ ਕਿਹਾ।
ਜੀ।
ਸੋ ਹੁਣ ਕੁੱਲ ਮਿਲਾ ਕੇ ਇਹ ਠੀਕ ਹੈ, ਕਿਸੇ ਹੈਕਰ ਦੇ ਖਾਤੇ ਪੈ ਗਿਆ, ਉਹ ਹੈਕਰ ਆਸਟ੍ਰੇਲੀਆ 'ਚ ਜਾਂ ਆਸਟ੍ਰੇਲੀਅਨ ਅਖਬਾਰ ਤੱਕ ਕਿਵੇਂ ਪਹੁੰਚਿਆ, ਜਾਂ ਫ੍ਰੈਂਚ ਗਵਰਨਮੈਂਟ ਨੇ ਹੁਣ ਇਨਕੁਆਇਰੀ ਆਰਡਰ ਕੀਤੀ ਹੈ, india ਨੇ ਵੀ ਨੇਵੀ ਨੂੰ ਕਿਹਾ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿਉਂਕਿ ਹੈਕ ਤਾਂ ਕੁਝ ਵੀ ਹੋ ਸਕਦਾ ਹੈ। ਪਹਿਲੀ ਗੱਲ ਕਿ ਵੀ ਇਹ ਸਾਰਾ ਕੀ ਚੱਲ ਰਿਹਾ ਹੈ ਔਰ ਕੀ ਜਿਹੜੇ ਕੰਪੀਟੀਟਰ ਸੀ ਸਬਮੈਰੀਨ ਜਿਹੜੇ ਭਾਰਤ ਨੂੰ ਦੂਸਰੇ ਦੇਣਾ ਚਾਹੁੰਦੇ ਨੇ, ਇਹ ਉਹਨਾਂ ਨੇ ਦੱਸ ਦਿੱਤਾ ਹੈ ਕਿ ਵੀ ਇਹ ਫ੍ਰੈਂਚ ਸਬਮੈਰੀਨ ਜਿਹੜੀਆਂ ਨੇ ਇਹ ਕਿੰਨੀਆਂ ਵਲਨਰੇਬਲ ਨੇ, ਜਾਂ ਇਸ ਦੇ ਵਿੱਚ ਕਿਉਂਕਿ ਆਸਟ੍ਰੇਲੀਆ ਤੋਂ ਲੀਕ ਹੋਇਆ ਹੈ, ਦੂਸਰੇ ਦਾ ਨਾਂ ਜਿਹੜਾ ਹੈ ਜੂਲੀਅਨ ਅਸਾਂਜੇ ਦੇ ਨਾਲ ਜੁੜਦਾ ਰਿਹਾ ਹੈ, ਜਾਂ ਜਿਹੜਾ ਅਮਰੀਕਨ ਰਸ਼ੀਆ ਦੇ ਵਿੱਚ ਬੈਠਾ ਹੈ, ਪਰ ਕਿਸੇ ਦਾ ਨਾਂ ਅਜੇ ਤੱਕ ਇਸ ਦੇ ਉੱਤੇ ਆਇਆ ਨਹੀਂ ਹੈ।
ਜੀ।
ਲੇਕਿਨ ਜਿਹੜੀ ਗੱਲ ਨੂੰ ਲੈ ਕੇ ਮੈਂ ਕਿਹਾ ਕਿ ਵੀ ਇਹਨਾਂ ਦਾ ਹੁਣ ਡਿਫੈਂਸ ਮਿਨਿਸਟਰ ਕੀ ਕਹਿ ਰਿਹਾ ਕਿ ਇਹਨਾਂ ਦੇ ਕਿੰਨੇ ਬਚਕਾਨਾ ਰਿਐਕਸ਼ਨ ਨੇ ਵੀ ਅਜੇ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਆਈ ਨਹੀਂ, ਕਿੰਨੇ ਹਜ਼ਾਰ ਪੇਜ ਨੇ, ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਵੀ ਤੁਹਾਡਾ ਕੀ ਉਹਦੇ 'ਚ ਜਿਹੜਾ ਕਰੂਸ਼ੀਅਲ ਡਾਟਾ ਹੈ ਜਿਹੜਾ ਚਲਾ ਗਿਆ ਜਾਂ ਜਿਹਦੇ ਨਾਲ ਨੁਕਸਾਨ ਹੋਏਗਾ, ਤੇ ਨਾਲ ਦੀ ਨਾਲ ਬਿਆਨ ਆ ਜਾਂਦਾ, ਨਹੀਂ ਨਹੀਂ ਨਹੀਂ, ਇਹ ਉੱਪਰਲਾ ਥੱਲੜੇ ਗਿਆ, ਸਾਡਾ ਕੀ ਕੁਝ ਨਹੀਂ ਗਿਆ।
ਜੀ।
ਹੁਣ ਉਹ ਜਿਹੜਾ ਡਿਫੈਂਸ ਮਿਨਿਸਟਰ ਹੈ ਮਨੋਹਰ ਪਾਰਿਕਰ, ਉਹ ਕਹਿੰਦਾ, "The first step is to identify what all is related to us. Anyway, it's not that 100% data has been leaked," adding it appeared to be a case of hacking. It appears that the source of leak is from overseas and not in India. ਵੀ ਤੁਹਾਨੂੰ ਕਿਵੇਂ ਪਤਾ ਹੈ? ਹੁਣ 22,400 ਪੇਜ ਕੋਈ ਘੱਟ ਨਹੀਂ ਹੈਗੇ, ਉਹਨਾਂ ਦੇ ਵਿੱਚ ਕੋਈ ਪਰੌਂਠੇ ਬਣਾਉਣ ਦੀ ਰੈਸਪੀ ਤਾਂ ਨਹੀਂ ਲਿਖੀ ਹੋਈ ਜਾਂ ਕੋਈ ਹਲਵਾ ਕਚੌਰੀ ਤਾਂ ਨਹੀਂ ਹੈ ਜਿਹੜੇ ਮਹਾਰਾਸ਼ਟਰੀਅਨ ਜਾਏ।
ਜੀ।
ਉਹ ਕਹਿੰਦਾ, ਨਾ ਨਾ ਨਾ, ਇਹ 100% ਨਹੀਂ ਹੋਇਆ। ਇਸ ਤੋਂ ਤੁਸੀਂ ਇਹੀ ਰੀਜ਼ਨ ਹੈ ਕਿ ਭਾਰਤ ਦੇ ਵਿੱਚ ਬੰਦੇ ਮਰ ਜਾਣ, ਪੁਲ ਟੁੱਟ ਜਾਣ, ਰੇਲਵੇ ਹੋ ਜਾਏ, ਜਹਾਜ਼ ਦਾ ਐਕਸੀਡੈਂਟ ਹੋ ਜਾਏ, ਹਜ਼ਾਰਾਂ ਕਰੋੜਾਂ ਦੇ ਸਕੈਂਡਲ ਹੋ ਜਾਣ, ਕਦੇ ਕੋਈ ਗੱਲ ਕਿਸੇ ਕੰਢੇ ਤੱਕ ਕਿਉਂ ਨਹੀਂ ਪਹੁੰਚਦੀ? ਕਿਉਂਕਿ ਇਨਵੈਸਟੀਗੇਸ਼ਨ ਤੋਂ ਪਹਿਲਾਂ ਹੀ ਨਤੀਜਾ ਕੱਢਿਆ ਹੁੰਦਾ ਵੀ ਇਹਦੇ ਚੋਂ ਅਸੀਂ ਕੁਝ ਨਹੀਂ ਨਿਕਲਣ ਦੇਣਾ। ਸੋ ਮੈਂ ਸਮਝਦਾ ਹਾਂ ਵੀ ਭਾਰਤ ਦੇ ਮੂੰਹ ਦੇ ਉੱਤੇ ਵੱਡੀ ਚਪੇੜ ਵੀ ਪਈ ਹੈ ਔਰ ਜ਼ਾਹਰ ਹੈ ਕਿ ਵੀ ਜਿਹੜੀ ਸਬਮਰੀਨ ਬਣਾਉਣ ਵਾਲੀ DCN ਹੈ, ਉਹਦੀ ਕ੍ਰੈਡੀਬਿਲਟੀ ਵੀ ਹਰਟ ਹੋਈ ਹੈ, ਫ੍ਰੈਂਚ ਗਵਰਨਮੈਂਟ ਵੀ ਇਹਦੇ ਨਾਲ ਜਿਹੜੀ ਹੈ ਉਹ ਉਸ ਦਾ ਨੁਕਸਾਨ ਹੁੰਦਾ ਹੈ।
ਜੀ।
ਪਰ ਕੁੱਲ ਮਿਲਾ ਕੇ ਅਸੀਂ ਇਹ ਦੇਖਦੇ ਹਾਂ ਕਿ ਕਵਰ ਅਪ ਮੈਨੂੰ ਜਿਹੜੀ ਇਸ ਕਰਕੇ ਅਦਰਵਾਈਜ਼ ਮੈਂ ਸ਼ਾਇਦ ਇਹਨੂੰ ਪਿਕ ਵੀ ਨਾ ਕਰਦਾ ਕਿ ਵੀ ਇਹਨਾਂ ਦਾ ਹਾਲ ਦੇਖੋ, ਇਹ ਨੈਸ਼ਨਲ ਸਿਕਿਉਰਿਟੀ ਦੇ ਰਾਖੇ ਬਣੇ ਹੋਏ ਨੇ, ਇਹ ਨਿਊਕਲੀਅਰ ਵਾਰ ਕਰਨ ਨੂੰ ਤਿਆਰ ਨੇ, ਇਹ ਦੁਨੀਆ ਦੀ ਸੁਪਰ ਪਾਵਰ ਬਣੇ ਹੋਏ ਨੇ, ਕਿ ਇੰਨਾ ਵੱਡਾ ਜਿਹੜਾ ਹੈ ਉਹ ਹਾਦਸਾ ਹੋਇਆ ਹੈ ਇੰਟੈਲੀਜੈਂਸ ਦੀ ਦੁਨੀਆ 'ਚ ਕਿ ਵੀ ਤੁਹਾਡੀ ਜਿਹੜੀ ਸਭ ਤੋਂ ਕਰੂਸ਼ਲ ਹੈ, ਜਿਹਦੇ 'ਚ ਤੁਸੀਂ ਟੈਕਸ ਪੇਅਰਸ ਮਨੀ ਦੇ 4 ਬਿਲੀਅਨ ਡਾਲਰ ਇਨਵੈਸਟ ਕਰਨੇ ਨੇ ਜਾਂ ਕੀਤੇ ਹੋਏ ਨੇ, ਉਹਦੇ ਲਈ ਤੁਸੀਂ ਉਹ ਕਹਿ ਰਿਹਾ ਕਿ ਨਹੀਂ ਨਹੀਂ ਨਹੀਂ, ਇਹ ਸਾਡੀ ਸਾਈਡ ਤੋਂ ਨਹੀਂ, ਓਵਰਸੀਜ਼ ਹੀ ਹੋਇਆ, ਵੈਸੇ 100% ਡਾਟਾ ਸਾਡਾ ਨਹੀਂ ਗਿਆ।
ਜੀ।
ਕਿਸੇ ਹੋਰ ਨੇ ਕਿਹਾ ਨਾ ਨਾ ਨਾ, ਉਹਦੇ 'ਚ ਕੋਈ ਕਰੂਸ਼ਲ ਇਨਫੋਰਮੇਸ਼ਨ ਨਹੀਂ ਗਈ। ਸੋ ਇਹ ਇੱਕ ਪਾਰਟ ਜਿਹੜਾ ਹੈ ਇਹ ਸਾਬਤ ਕਰਦਾ ਹੈ ਵੀ ਇਹ ਕਿਸ ਕਿਸਮ ਦੀ ਇਹਨਾਂ ਦੀ ਨਿਊਕਲੀਅਰ ਪ੍ਰੋਟੈਕਸ਼ਨ ਹੋਏਗੀ, ਕਿਸ ਕਿਸਮ ਦਾ ਕੱਲ੍ਹ ਨੂੰ ਇਹ ਜੋ ਮਾਹੌਲ ਉੱਥੇ ਸਿਰਜ ਰਹੇ ਨੇ, india ਪਾਕਿਸਤਾਨ ਟਕਰਾਅ ਵੱਲ ਜਾਂਦੇ ਨੇ, ਤੇ ਕਿਸ ਕਿਸਮ ਦਾ ਮੁੜ ਕੇ ਇਹਨਾਂ ਦੇ ਤਾਂ ਉਹ ਪਟਾਕੇ ਬਣਾਏ ਹੋਏ ਜਿਹੜੇ ਹੁੰਦੇ ਨੇ, ਹਵਾਈ ਜਿਹੜੀ ਆ ਉੱਪਰ ਨੂੰ ਜਾਣੀ ਹੁੰਦੀ ਹੈ ਤਾਂ ਕਿਸੇ ਦੇ ਪਿੰਡ 'ਚ ਵੜੀ ਹੁੰਦੀ ਹੈ, ਕਿਉਂਕਿ ਹਾਲ ਤਾਂ ਇਹ ਹੈ ਇਹਨਾਂ ਦਾ।
ਜੀ
ਔਰ ਇਸ ਕਿਸਮ ਦਾ ਹੀ ਜਿਹੜਾ ਇਹਨਾਂ ਦਾ ਹਾਲ ਅਲਟੀਮੇਟਲੀ ਕੀ ਹੋਏਗਾ ਸਿਕਿਉਰਿਟੀ ਐਂਗਲ ਤੋਂ ਔਰ ਇਸ ਸਾਰੇ ਤੋਂ। ਸੋ ਇਹ ਮੁੱਖ ਵਿਸ਼ਾ ਅੱਜ ਦਾ ਓਪਨਿੰਗ ਇਸ਼ੂ ਹੈ।
ਸਾਡਾ ਜੀ ਡਾਕਟਰ ਸਾਹਿਬ, ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.